ਸਾਈਕੋਲੋਜੀ ਕਹਿੰਦੀ ਹੈ ਕਿ ਤੁਸੀਂ ਮੰਨੋ ਜਾਂ ਨਾ ਮੰਨੋ, ਇੱਕ ਇਸਤਰੀ ਆਪਣੇ ਐਕਸ ਬੁਆਏਫ੍ਰੈਂਡ ਦੇ ਬਾਰੇ ਵਿੱਚ ਹਮੇਸ਼ਾ ਸੋਚਦੀ ਰਹਿੰਦੀ ਹੈ ਤੇ ਉਸ ਦੀ ਤੁਲਨਾ ਤੁਹਾਡੇ ਨਾਲ ਕਰਦੀ ਹੈ। ਜੋ ਔਰਤ ਆਪਣੇ ਪਤੀ ਦੇ ਨਾਲ ਖੇਡ ਖੇਡਦੀ ਹੈ, ਅਕਸਰ ਉਹ ਆਪ ਹੀ ਮਰਦਾਂ ਦੇ ਲਈ ਖਿਡੌਣਾ ਬਣ ਜਾਂਦੀ ਹੈ। ਜਦੋਂ ਜਦੋਂ ਕਿਸੇ ਮਰਦ ਨੇ ਇਸਤਰੀ ਨੂੰ ਪੂਰਾ ਆਜ਼ਾਦ ਛੱਡਿਆ ਹੈ, ਉਦੋਂ ਉਦੋਂ ਜ਼ਿਆਦਾਤਰ ਇਸਤਰੀਆਂ ਨੇ ਉਸ ਮਰਦ ਨੂੰ ਹੀ ਛੱਡ ਦਿੱਤਾ। ਪ੍ਰਤੀ ਦਿਨ ਸੰਭੋਗ ਕਰਨ ਨਾਲ ਤੁਹਾਡੀ ਰੋਗ ਪ੍ਰਤੀਰੋਧਕ ਸਮਰੱਥਾ ਵੱਧਦੀ ਹੈ। ਸਾਈਕੋਲੋਜੀ ਦੇ ਅਨੁਸਾਰ 40 ਦੀ ਉਮਰ ਦੇ ਬਾਅਦ ਔਰਤਾਂ ਸੰਭੋਗ ਦੇ ਲਈ ਹੋਰ ਵੀ ਦਿਲਚਸਪ ਹੋ ਜਾਂਦੀ ਹੈ। ਜਿਸ ਔਰਤ ਦਾ ਮਰਦ ਤੋਂ ਮਨ ਭਰ ਜਾਂਦਾ ਹੈ ਤਾਂ ਉਹ ਉਸਦੀ ਇੱਜ਼ਤ ਕਰਨਾ ਛੱਡ ਦਿੰਦੀ ਹੈ ਤੇ ਉਸਦੀਆਂ ਗੱਲਾਂ ਮੰਨਣਾ ਬੰਦ ਕਰ ਦਿੰਦੀ ਹੈ। ਇਸਤਰੀ ਤੇ ਪੁਰਸ਼ ਨੂੰ ਸੰਭੋਗ ਨਾਲ ਸੰਬੰਧਿਤ ਗਿਆਨ ਹੋਣਾ ਜ਼ਰੂਰੀ ਹੈ ਤੇ ਔਰਤਾਂ ਵੀ ਇਸ ਗੱਲ ਨੂੰ ਸਮਝਣ ਲਈ ਹੱਕਦਾਰ ਹੈ। ਇਹ ਸਾਡੀ ਸਿਹਤ ਤੇ ਰਿਸ਼ਤਿਆਂ ਦੇ ਲਈ ਮਹੱਤਵਪੂਰਨ ਹੈ। ਔਰਤ ਦੀ ਘੱਟ ਅਕਲ ਉੱਪਰ ਸਵਾਲ ਕਰਨ ਵਾਲੇ ਲੋਕ ਔਰਤ ਦੀ ਖੂਬਸੂਰਤੀ ਨੂੰ ਦੇਖ ਕੇ ਦੀਵਾਨਾ ਕਿਉਂ ਹੋ ਜਾਂਦੇ ਹਨ? ਔਰਤ ਨੂੰ ਘਰ ਦੀ ਇੱਜ਼ਤ ਕਿਹਾ ਜਾਂਦਾ ਹੈ, ਫਿਰ ਕਿਉਂ ਲੋਕ ਇੱਜ਼ਤ ਨੂੰ ਇੱਜ਼ਤ ਦੇਣਾ ਭੁੱਲ ਜਾਂਦੇ ਹਨ? ਪਹਿਲੇ ਔਰਤ ਮਜਬੂਰੀ ਵਿੱਚ ਮੁਜਰਾ ਕਰਦੀ ਸੀ ਜਨਾਬ, ਹੁਣ ਤਾਂ ਫਾਲੋਅਰਸ ਵਧਾਉਣ ਦੇ ਲਈ ਕਰਦੀ ਹੈ। ਕਲਯੁੱਗ ਹੈ ਜਨਾਬ, ਇੱਥੇ ਮੁਹੱਬਤ ਦੇ ਨਾਮ ਉੱਪਰ ਮਰਦ ਰੋਮਾਂਸ ਕਰਦੇ ਹਨ ਤੇ ਔਰਤ ਉਸ ਰੋਮਾਂਸ ਵਿੱਚ ਮਰਦ ਦੀ ਮੁਹੱਬਤ ਲੱਭਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਔਰਤ ਉਹ ਕਿਤਾਬ ਹੈ ਜਿਸ ਨੂੰ ਹਰ ਮਰਦ ਪੜ੍ਹਨਾ ਚਾਹੁੰਦਾ ਹੈ, ਪਰ ਤਰੀਕਾ ਕਿਸੇ ਇੱਕ ਮਰਦ ਨੂੰ ਹੀ ਆਉਂਦਾ ਹੈ। ਪਿਆਰੇ ਦੋਸਤੋ, ਜੋ ਤੁਹਾਡੇ ਲਈ ਰੋਂਦਾ ਹੈ ਉਸ ਨੂੰ ਕਦੀ ਨਹੀਂ ਛੱਡਣਾ ਦੋਸਤੋ, ਕਿਉਂਕਿ ਨਸੀਬ ਵਾਲਿਆਂ ਨੂੰ ਹੀ ਮਿਲਦੇ ਹਨ ਐਸੇ ਚਾਹੁਣ ਵਾਲੇ। ਪਸੰਦੀਦਾ ਇਸਤਰੀ ਜਦੋਂ ਬਾਹਾਂ ਵਿੱਚ ਹੋਵੇ ਤਾਂ ਮਰਦ ਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਉਸਨੇ ਸਾਰੀ ਦੁਨੀਆ ਨੂੰ ਜਿੱਤ ਲਿਆ ਹੋਵੇ। ਮੁਹੱਬਤ ਸੱਚੀ ਹੈ ਜਾਂ ਝੂਠੀ, ਇਹ ਉਦੋਂ ਪਤਾ ਚੱਲਦਾ ਹੈ ਜਦੋਂ ਵਿਛੜਨ ਦੀ ਗੱਲ ਨਾਲ ਹੀ ਅੱਖਾਂ ਵਿੱਚ ਹੰਝੂ ਆ ਜਾਣ। ਸਾਥ ਨਿਭਾਉਣ ਦੀ ਔਕਾਤ ਨਾ ਹੋਵੇ ਤਾਂ ਕਿਸੇ ਨਾਲ ਪਿਆਰ ਦਾ ਨਾਟਕ ਨਹੀਂ ਕਰਨਾ, ਕਿਉਂਕਿ ਤੁਹਾਡੇ ਮਜ਼ੇ ਦੇ ਚੱਕਰ ਵਿੱਚ ਕਿਸੇ ਦੀ ਜ਼ਿੰਦਗੀ ਖਤਮ ਹੋ ਸਕਦੀ ਹੈ। ਜੋ ਔਰਤ ਸੱਚੀ ਸਵਿਤਰੀ ਹੋਵੇਗੀ, ਉਸ ਨੂੰ ਤੁਸੀਂ ਇਹਨਾਂ ਆਦਤਾਂ ਨਾਲ ਪਹਿਚਾਣ ਸਕਦੇ ਹੋ। ਨੰਬਰ 1, ਸੱਚੀ ਔਰਤ ਦੀ ਪਹਿਚਾਣ ਹੁੰਦੀ ਹੈ ਕਿ ਉਹ ਆਪਣੇ ਪਤੀ ਨਾਲ ਜ਼ਿਆਦਾ ਦਿਨ ਦੂਰ ਜਾਂ ਅਲੱਗ ਰਹਿਣੇ ਉੱਪਰ ਦੁਖੀ ਤੇ ਮਾਯੂਸ ਹੋ ਜਾਂਦੀ ਹੈ। ਨੰਬਰ 2, ਸਤੀ ਸਵਿਤਰੀ ਔਰਤ ਦੀ ਇਹ ਪਹਿਚਾਣ ਹੁੰਦੀ ਹੈ ਕਿ ਉਹ ਆਪਣੇ ਪਤੀ ਦੇ ਦੁੱਖ ਸੁੱਖ ਵਿੱਚ ਕਦਮ ਨਾਲ ਕਦਮ ਮਿਲਾ ਕੇ ਉਸਦੇ ਨਾਲ ਰਹਿੰਦੀ ਹੈ, ਚੱਲਦੀ ਹੈ ਤੇ ਪਤੀ ਨੂੰ ਉਹ ਦੁਖੀ ਨਹੀਂ ਦੇਖ ਸਕਦੀ। ਉਸ ਆਦਮੀ ਨੂੰ ਕਦੀ ਪਤਨੀ ਦੇ ਸੱਚੇ ਪਿਆਰ ਦੀ ਕਦਰ ਨਹੀਂ ਹੁੰਦੀ, ਜਿਸ ਦਾ ਦੂਸਰੀ ਇਸਤਰੀ ਦੇ ਨਾਲ ਗੱਲਾਂ ਕਰਕੇ ਦਿਲ ਬਹਿਲ ਜਾਂਦਾ ਹੈ। ਬੁਰਾ ਨਹੀਂ ਮੰਨਣਾ, ਪਰ ਇਹ ਗੱਲ ਸੱਚ ਹੈ, ਮਰਦ ਉੱਪਰ ਕਦੀ ਭਰੋਸਾ ਨਹੀਂ ਕਰਨਾ, ਕਿਉਂਕਿ ਇਹ ਜਿਸਮ ਦੀ ਖਾਤਰ ਆਪਣੀ ਪਤਨੀ ਨੂੰ ਵੀ ਧੋਖੇ ਵਿੱਚ ਰੱਖਦੇ ਹਨ। ਦੁਨੀਆ ਵਿੱਚ ਮਰਦਾਂ ਦੀ ਅਕਸਰ ਇਹੀ ਕਹਾਣੀ ਹੈ, ਕੋਲ ਭਲੇ ਹੀ ਹੀਰਾ ਹੋਵੇ, ਪਰ ਕਚਰੇ ਵਿੱਚ ਮੂੰਹ ਮਾਰਨੇ ਦੀ ਆਦਤ ਪੁਰਾਣੀ ਹੈ। ਮਰਦ ਉੱਪਰ ਜਦੋਂ ਦੂਸਰੀ ਔਰਤ ਦਾ ਰੰਗ ਚੜ੍ਹ ਜਾਏ ਤਾਂ ਉਸ ਨੂੰ ਆਪਣੀ ਪਤਨੀ ਵੀ ਜ਼ਹਿਰ ਲੱਗਦੀ ਹੈ। ਜੋ ਔਰਤਾਂ ਤੇ ਲੜਕੀਆਂ ਕਿਤਾਬਾਂ ਬਹੁਤ ਜ਼ਿਆਦਾ ਪੜ੍ਹਦੀਆਂ ਹਨ, ਇਹ ਔਰਤਾਂ ਅਜਗਰ ਸੱਪ ਦੀ ਤਰ੍ਹਾਂ ਹੁੰਦੀਆਂ ਹਨ, ਕਿਉਂਕਿ ਉਹ ਆਪਣੇ ਹੱਕਾਂ ਨੂੰ ਚੰਗੀ ਤਰ੍ਹਾਂ ਜਾਣ ਲੈਂਦੀ ਹੈ ਤੇ ਹਰ ਕੰਮ ਵਿੱਚ, ਹਰ ਗੱਲ ਵਿੱਚ ਆਪਣੀ ਗੱਲ ਨੂੰ ਮਨਾਉਣਾ ਜ਼ਿਆਦਾ ਜ਼ਰੂਰੀ ਸਮਝਦੀ ਹੈ। ਜਿਨ੍ਹਾਂ ਔਰਤਾਂ ਦੇ ਪੈਰਾਂ ਦੀਆਂ ਉਂਗਲੀਆਂ ਟੇਢੀਆਂ ਮੇਢੀਆਂ ਹੁੰਦੀਆਂ ਹਨ, ਇਹਨਾਂ ਔਰਤਾਂ ਦੇ ਦਿਮਾਗ ਵਿੱਚ ਹਰ ਵਕਤ ਬੁਰਾਈ ਦੇ ਖਿਆਲ ਚੱਲਦੇ ਰਹਿੰਦੇ ਹਨ। ਇਹ ਨੇਕੀ ਦੇ ਖਿਆਲ ਤੋਂ ਖਾਲੀ ਹੁੰਦੀ ਹੈ ਤੇ ਗਲਤ ਕੰਮਾਂ ਵਿੱਚ ਇਹਨਾਂ ਦਾ ਦਿਲ ਜਲਦੀ ਲੱਗ ਜਾਂਦਾ ਹੈ। ਦੋਸਤੋ, ਵੀਡੀਓ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।